ਜੀ, ਮੈਂ ਪੇਸ਼ੇ ਵਜੋਂ ਕੰਪਿਊਟਰ ਅਧਿਆਪਕ ਹਾਂ ਜੀ, ਪਰ ਪੇਸ਼ਾ ਕੁਝ ਹੋਰ ਹੋਣ ਦੇ ਨਾਤੇ ਵੀ ਇਹਨਾਂ ਦੇ ਨਾਲ ਇੰਨਾ ਕੁ ਜ਼ਿਆਦਾ ਡੂੰਘਾ ਰਿਸ਼ਤਾ ਬਣ ਚੁੱਕਾ ਹੈ ਤੇ ਮੈਨੂੰ ਲੱਗਦਾ ਕਿ ਉਸ ਦੀ ਇਹ ਬਦੌਲਤ ਜਿਹੜੀ ਆ, ਇਹ ਮੇਰਾ ਜਿਹੜਾ ਰਿਜ਼ਲਟ ਆ। ਤਾਂ ਮੈਂ ਉਦੋਂ ਇਹਨਾਂ ਨੂੰ ਹੀ ਸਰਚ ਕੀਤਾ, ਇਹਨਾਂ ਬਾਰੇ ਪਤਾ ਕਰਨਾ ਸ਼ੁਰੂ ਕੀਤਾ, ਕਿਹੜਾ ਕਿਹੜਾ ਫੁੱਲ ਹੈ, ਕਦੋਂ ਲੱਗਦਾ, ਕਿਵੇਂ ਸਾਂਭ ਸੰਭਾਲ ਕਰਨੀ ਹੈ, ਤੇ ਫਿਰ ਉਸ ਤੋਂ ਬਾਅਦ ਚੀਜ਼ਾਂ ਵੀ ਉਹਦੇ ਵਰਗੀਆਂ ਹੀ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਜੀ, ਜਦੋਂ ਕਿਤੇ ਮਨ ਉਦਾਸ ਹੁੰਦਾ ਤੇ ਉਦੋਂ ਫਿਰ ਛੱਤ 'ਤੇ ਆ ਕੇ ਕਿੰਨਾ ਕੁ ਮਨ ਨੂੰ ਹਿਲਾ ਲੈਂਦੇ ਹੋ, ਕਿਉਂਕਿ ਫੁੱਲਾਂ ਦੇ ਵਿੱਚ ਆ ਜਾਂਦੇ ਹੋ ਤੇ ਫਿਰ ਕਿੰਨਾ ਕੁ ਚੰਗਾ ਲੱਗਦਾ, ਕਿ ਲੱਗਦਾ ਮਨ ਨੂੰ ਉਦਾਸੀ ਜਿਹੜੀ ਹੁੰਦੀ ਕਿਤੇ ਦੂਰ ਹੋ ਜਾਂਦੀ ਹੈ?
ਤਾਂ ਉਦੋਂ ਵੀ ਇਹੀ ਚੀਜ਼ ਸਾਹਮਣੇ ਟੀਵੀ ਤੇ ਜਾਂ ਲੈਪਟਾਪ ਤੇ ਜਾਂ ਕੰਪਿਊਟਰ ਤੇ ਚੱਲ ਰਹੀ ਹੁੰਦੀ ਹੈ ਕਿ ਆਹ ਕਿੱਡਾ ਵਧੀਆ ਆਈਡੀਆ, ਚਾਹੇ ਉਹ ਕਿਸੇ ਵਿਦੇਸ਼ ਵਿੱਚ ਲੱਗਾ ਹੋਇਆ ਆਈਡੀਆ ਹੁੰਦਾ ਸੀ, ਪਰ ਲੱਗਣਾ ਕਿ ਨਹੀਂ ਯਾਰ, ਆਪਾਂ ਵੀ ਕਰਕੇ ਦੇਖੀਏ, ਆਪਣੇ ਵੀ ਹੋ ਸਕਦਾ, ਕਰਕੇ ਦੇਖੀਏ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਅਸੀਂ ਕਰਕੇ ਦੇਖ ਸਕਦੇ ਹਾਂ। ਪੰਜਾਬੀ ਹੁੰਦੇ ਤਾਂ ਜੁਗਾੜੀ ਨੇ ਨਾ ਭਾਜੀ।
ਦੇਖਿਆ ਜਿੱਥੇ ਤੁਸੀਂ ਸਾਰਾ ਪਰਿਵਾਰ ਫੁੱਲਾਂ ਦੀ ਦੇਖਭਾਲ ਕਰਦੇ ਹੋ, ਪਰਿਵਾਰ ਦੀ ਪੂਰੀ ਸਪੋਰਟ ਮਿਲੀ ਹੈ। ਅਸੀਂ ਦੇਖਿਆ ਤੁਹਾਡਾ ਛੋਟਾ ਜਿਹਾ ਬੱਚਾ ਜਿਹੜਾ ਉਹ ਵੀ ਤੁਹਾਡੇ ਨਾਲ ਜਿਹੜਾ ਹੈਲਪ ਕਰ ਰਿਹਾ, ਫੁੱਲਾਂ ਨੂੰ ਪਾਣੀ ਵਗੈਰਾ ਦੇ ਰਿਹਾ ਵਾ। ਉਹਨਾਂ ਵਿੱਚ ਕਿੰਨਾ ਕੁ ਰੁਝਾਨ ਆ, ਬੱਚਾ ਇਹ ਕਿੰਨੀ ਕੁ ਚੀਜ਼ ਨੂੰ ਲੈ ਕੇ ਖਿੱਚ ਹੈਗੀ ਹੈ?
ਤੇ ਫਾਦਰ ਸਾਹਿਬ ਨੇ ਇਸ ਸਾਰੀ ਚੀਜ਼ ਨੂੰ ਨਾਲ ਆਪ ਦੇਖਣਾ, ਪਹਿਲੋਂ ਲੱਗਾ ਤਾਂ ਸੀ ਕਿ ਜਿਵੇਂ ਅਸੀਂ ਇਹ ਕੋਈ ਕੰਮ ਜਿਵੇਂ ਵਿਹਲਿਆਂ ਪੁਲਾਂ ਵਾਲਾ ਕੰਮ ਸ਼ੁਰੂ ਕਰਤਾ, ਜਿੱਥੋਂ ਕੋਈ, ਕਿਉਂਕਿ ਅੱਜ ਅਸੀਂ ਇਹ ਚੀਜ਼ ਦੇਖਦੇ ਸਾਨੂੰ ਜਿੱਥੋਂ ਅਰਨਿੰਗ ਆ, ਅਸੀਂ ਉਹ ਚੀਜ਼ ਵਾਲੇ ਪਾਸੇ ਨੂੰ ਆਪਣਾ ਆਪਣਾ ਝੁਕਾਵ ਲੈ ਕੇ ਆਉਂਦੇ, ਰੁਝਾਨ ਲੈ ਕੇ ਆਉਂਦੇ। ਇਹ ਤੁਹਾਡੇ ਸਦਕਾ ਹੀ ਮੇਰੇ ਕੋਲ ਇਹ ਮੈਨੂੰ ਨਾਮ ਜਿਹੜਾ ਆ ਉਹ ਮਿਲੇਗਾ ਕਿ ਜਿਵੇਂ ਇੱਕ ਫੁੱਲਾਂ ਵਾਲੇ ਘਰ ਵਿੱਚ ਜਾਣਾ, ਜਾਂ ਜਿਹੜੇ ਗਗਨਦੀਪ ਸਿੰਘ ਨੂੰ ਸ਼ਾਇਦ ਕੋਈ ਘੱਟ ਜਾਣਦਾ ਹੈ, ਫਿਰ ਫੁੱਲਾਂ ਦੇ ਨਾਲ ਹੀ ਤੁਹਾਡੇ ਮੀਡੀਆ ਨੇ ਮੈਨੂੰ ਲੱਗਦਾ ਕਿ ਇਹ ਇੱਕ ਪ੍ਰਚਲਿਤ ਕਰ ਦੇਣਾ ਕਿ ਮੈਨੂੰ ਇੱਕ ਫੁੱਲਾਂ ਵਾਲੇ ਘਰ ਜਾਣਾ ਜਿਹੜੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ, ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਪਰਿਵਾਰ ਦੀਆਂ ਜਿਹੜੇ ਸਰਦਾਰ ਜੀ ਨੇ ਘਰ ਦੀ ਛੱਤ ਉੱਤੇ ਜਿਹੜਾ ਕਿ ਗਾਰਡਨ ਤਿਆਰ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਵੀ 10 ਤੋਂ 12 ਤਰ੍ਹਾਂ ਜਿਹੜੇ ਕਿ ਫੁੱਲ ਜਿਹੜੇ ਕਿ ਉਹ ਲਗਾਏ ਨੇ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਆ ਛੱਤ ਉੱਤੇ ਜਿਹੜਾ ਕਿ ਇੱਕ ਗਾਰਡਨ ਤਿਆਰ ਕਰ ਦਿੱਤਾ ਵਾ ਅਤੇ ਖਿੱਚਵਾਂ ਵਾ, ਲੋਕਾਂ ਦੇ ਦਿਲ ਖਿੱਚਵਾਂ ਜਿਹੜਾ ਇਹ ਗਾਰਡਨ ਆ। ਬੜੀ ਮਿਹਨਤ ਲਾਈ ਹੈ ਸਰਦਾਰ ਜੀ ਨੇ ਅਤੇ ਪੇਸ਼ੇ ਤੋਂ ਜਿਹੜੇ ਕਿ ਕੰਪਿਊਟਰ ਟੀਚਰ ਵੀ ਨੇ, ਪਰ ਪੇਸ਼ਾ ਅਲੱਗ ਆ। ਪਰ ਗੱਲ ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਵੱਖਰੇ ਤਰ੍ਹਾਂ ਦੇ ਜਿਹੜੇ ਸਰਦਾਰ ਜੀ ਨੇ ਉਹ ਪਾਲੇ ਨੇ। ਗੱਲਬਾਤ ਵੀ ਕਰਾਂਗੇ ਸਰਦਾਰ ਜੀ ਨਾਲ, ਪੁੱਛਾਂਗੇ ਇਹਨਾਂ ਨੂੰ ਸਾਰੀ ਜ਼ਿੰਦਗੀ ਬਾਰੇ। ਹਾਂਜੀ ਸਰਦਾਰ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਮੈਂ ਪੇਸ਼ੇ ਵਜੋਂ ਕੰਪਿਊਟਰ ਅਧਿਆਪਕ ਹਾਂ ਜੀ, ਪਰ ਪੇਸ਼ਾ ਕੁਝ ਹੋਰ ਹੋਣ ਦੇ ਨਾਤੇ ਵੀ ਇਹਨਾਂ ਦੇ ਨਾਲ ਇੰਨਾ ਕੁ ਜ਼ਿਆਦਾ ਡੂੰਘਾ ਰਿਸ਼ਤਾ ਬਣ ਚੁੱਕਾ ਹੈ ਤੇ ਮੈਨੂੰ ਲੱਗਦਾ ਕਿ ਉਸ ਦੀ ਇਹ ਬਦੌਲਤ ਜਿਹੜੀ ਆ, ਇਹ ਮੇਰਾ ਜਿਹੜਾ ਰਿਜ਼ਲਟ ਆ, ਇਹ ਉਸ ਕੰਪਿਊਟਰ ਦੀ ਸਟੱਡੀ ਹੋਣ ਦੇ ਕਰਕੇ ਆ ਕਿ ਆਨਲਾਈਨ ਬਹੁਤ ਕੁਝ ਸਿੱਖਣ ਨੂੰ ਮਿਲਦਾ ਉਹਦੇ ਨਾਲ ਹੀ।
ਗਗਨ ਜੀ, ਜਿਵੇਂ ਮੈਂ ਗੱਲ ਕਰਨ ਲੱਗਾ ਤੁਹਾਡੇ ਨਾਲ, ਤੁਹਾਡਾ ਪੇਸ਼ਾ ਜਿਹੜਾ ਬਿਲਕੁਲ ਅਲੱਗ ਤੁਸੀਂ ਦੱਸਿਆ, ਜਿਵੇਂ ਵੀ ਕੰਪਿਊਟਰ ਟੀਚਰ ਆ, ਬੰਦਾ ਬਹਿ ਕੇ ਕੰਮ ਕਰਦਾ, ਪਰ ਇਹ ਲੱਗਦਾ ਤੁਸੀਂ ਫੁੱਲਾਂ ਦੇ ਤੁਹਾਨੂੰ ਕਿਸ ਤਰ੍ਹਾਂ ਪਿਆਰ ਪੈ ਗਿਆ, ਕਿਸ ਤਰ੍ਹਾਂ ਜ਼ਿਹਨ 'ਚ ਆਇਆ ਵੀ ਘਰ ਦੀ ਛੱਤ ਉੱਤੇ ਜਿਹੜਾ ਕਿ ਗਾਰਡਨ ਤਿਆਰ ਕੀਤਾ ਜਾਵੇ?
ਸਰ ਦੇਖੋ, ਜਦੋਂ ਅਸੀਂ ਬਾਜ਼ਾਰ ਵਿੱਚੋਂ ਲਿਆ ਕੇ ਫੁੱਲ ਲਾਉਂਦੇ ਹਾਂ ਤਾਂ ਰੌਣਕ ਉਹਨਾਂ ਦੀ ਵੀ ਹੁੰਦੀ ਹੈ, ਪਰ ਬਾਅਦ ਵਿੱਚ ਮਨ 'ਚ ਆਇਆ ਕਿ ਅਸੀਂ ਬਾਜ਼ਾਰੋਂ ਲਿਆ ਕੇ ਤਾਂ ਚੀਜ਼ਾਂ ਲਗਾ ਰਹੇ ਹਾਂ, ਕਿਉਂ ਨਾ ਆਪ ਆਪਣੇ ਹੱਥੀਂ ਵੀ ਆਪ ਕੁਛ ਕਰਕੇ ਦੇਖਿਆ ਜਾਏ। ਅਤੇ ਫਿਰ ਗੱਲ ਇਹ ਸੀ ਕਿ ਮੁੱਦਾ ਆ ਜਾਂਦਾ ਕਿ ਪਤਾ ਕੁਛ ਨਹੀਂ ਸੀ ਸਿੱਖਣਾ ਕਿਵੇਂ ਆ, ਪਰ ਜਦੋਂ ਸਿੱਖਣ ਦੀ ਗੱਲ ਆ ਜਾਂਦੀ ਫਿਰ ਬਹੁਤ ਸਾਰੇ ਐਸੇ ਤੁਹਾਡੇ ਕੋਲ ਸੋਰਸ ਬਣ ਜਾਂਦੇ ਨੇ, ਜਿਹ 'ਚ ਅੱਜ ਵੱਡਾ ਰੋਲ ਜਿਹੜਾ ਆ ਉਹ ਮੀਡੀਆ ਦਾ ਆ। ਆਨਲਾਈਨ ਤੁਸੀਂ ਸਾਰਾ ਕੁਛ ਸਿੱਖ ਸਕਦੇ ਹੋ। ਤਾਂ ਮੈਂ ਉਸੇ ਹੀ ਸਮੇਂ ਦੌਰਾਨ ਫਿਰ ਇਹਨਾਂ ਨੂੰ ਨਾਲ ਨਾਲ ਸਿੱਖਣਾ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ, ਐਸੇ ਟੂਲਸ ਨੇ, ਐਸੇ ਫੈਕਟਸ ਨੇ ਇਹਨਾਂ ਸਾਂਭ ਸੰਭਾਲ ਕਰਨ ਦੇ ਹੀ, ਜਿਹੜੇ ਸਾਰੇ ਆਨਲਾਈਨ ਪਤਾ ਲੱਗਦੇ।
ਲੱਗਦਾ ਗਗਨ ਜੀ ਤੁਸੀਂ ਅਸਲ ਕੰਪਿਊਟਰ ਦਾ ਜਿਹੜਾ ਕਿ ਸਹੀ ਇਸਤੇਮਾਲ ਕੀਤਾ ਵਾ। ਅਸੀਂ ਦੇ ਜ਼ਿਆਦਾਤਰ ਲੋਕ ਤੇ ਕੰਪਿਊਟਰ ਦੇ ਫਿਲਮਾਂ ਬਣਾ ਵੇਂਦੇ, ਪਰ ਤੁਸੀਂ ਲੱਗਦਾ ਸਹੀ ਇਸਤੇਮਾਲ ਕਰਤਾ, ਅੱਜ ਘਰ ਦਾ ਤੁਸੀਂ ਗਾਰਡਨ ਤਿਆਰ ਕਰ ਲਿਆ, ਸ਼ੌਂਕ ਤੁਸੀਂ ਆਪਣਾ ਪਾ ਲਿਓ, ਕੀ ਕਹਿਣਾ ਚਾਹੋਗੇ?
ਸਰ ਵਾਕਿਆ ਸਹੀ ਗੱਲ ਤੁਸੀਂ ਕਹੀ ਹੈ ਕਿ ਅਸੀਂ ਜਿਵੇਂ ਆਨਲਾਈਨ ਰਹਿ ਕੇ ਜਾਂ ਕੰਪਿਊਟਰ ਦੇ ਨਾਲ ਰਹਿ ਕੇ ਅਸੀਂ ਸਿੱਖਦੇ ਉਹ ਚੀਜ਼ਾਂ ਜਿਹਦਾ ਸਾਡਾ ਮਨ ਵਿੱਚ ਇੰਟਰਸਟ ਹੁੰਦਾ ਆ, ਪਰ ਕੁਛ ਚੀਜ਼ਾਂ ਤੁਹਾਨੂੰ ਇਸ ਤਰੀਕੇ ਨਾਲ ਵੀ ਪਰੋਸੀਆਂ ਜਾਂਦੀਆਂ ਕਿ ਸ਼ਾਇਦ ਜਿੰਨਾਂ ਵੱਲ ਤੁਹਾਡਾ ਧਿਆਨ ਜਿਹੜਾ ਆ ਉਹ ਖਿੱਚਿਆ ਜਾਂਦਾ। ਪਰ ਜਦੋਂ ਮੈਂ ਆਪਣੇ ਇਸ ਚੀਜ਼ ਵਾਲਾ ਸਫ਼ਰ ਸ਼ੁਰੂ ਕੀਤਾ ਸੀ ਤਾਂ ਮੈਂ ਉਦੋਂ ਇਹਨਾਂ ਨੂੰ ਹੀ ਸਰਚ ਕੀਤਾ, ਇਹਨਾਂ ਬਾਰੇ ਪਤਾ ਕਰਨਾ ਸ਼ੁਰੂ ਕੀਤਾ, ਕਿਹੜਾ ਕਿਹੜਾ ਫੁੱਲ ਹੈ, ਕਦੋਂ ਲੱਗਦਾ, ਕਿਵੇਂ ਸਾਂਭ ਸੰਭਾਲ ਕਰਨੀ ਹੈ। ਅਤੇ ਫਿਰ ਉਸ ਤੋਂ ਬਾਅਦ ਚੀਜ਼ਾਂ ਵੀ ਉਹਦੇ ਵਰਗੀਆਂ ਹੀ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਫਿਰ ਲੱਗਦਾ ਸੀ ਕਿ ਨਹੀਂ, ਅਜੇ ਆਹ ਵੀ ਦੇਖ ਲਈਏ, ਆਹ ਵੀ ਦੇਖ ਲਈਏ। ਔਰ ਵੱਡੀ ਗੱਲ, ਜਦੋਂ ਪਰਿਵਾਰ 'ਚ ਵੀ ਇਕੱਠੇ ਬੈਠੇ ਹੋਈਦਾ ਵਾ ਤਾਂ ਉਦੋਂ ਵੀ ਇਹੀ ਚੀਜ਼ ਸਾਹਮਣੇ TV 'ਤੇ ਜਾਂ ਲੈਪਟਾਪ 'ਤੇ ਜਾਂ ਕੰਪਿਊਟਰ 'ਤੇ ਚੱਲ ਰਹੀ ਹੁੰਦੀ ਹੈ ਕਿ ਆਹ ਕਿੱਡਾ ਵਧੀਆ ਆਈਡੀਆ, ਚਾਹੇ ਉਹ ਕਿਸੇ ਵਿਦੇਸ਼ ਵਿੱਚ ਲੱਗਾ ਹੋਇਆ ਆਈਡੀਆ ਹੁੰਦਾ ਸੀ, ਪਰ ਲੱਗਣਾ ਕਿ ਨਹੀਂ ਯਾਰ ਆਪਾਂ ਵੀ ਕਰਕੇ ਦੇਖੀਏ, ਆਪਣੇ ਵੀ ਹੋ ਸਕਦਾ, ਕਰਕੇ ਦੇਖੀਏ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਅਸੀਂ ਕਰਕੇ ਦੇਖ ਸਕਦੇ ਹਾਂ। ਪੰਜਾਬੀ ਹੁੰਦੇ ਤਾਂ ਜੁਗਾੜੀ ਨੇ ਨਾ ਭਾਜੀ।
ਬਿਲਕੁਲ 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 ਕਿਹਾ ਤੁਸੀਂ, ਪੰਜਾਬੀ ਜੁਗਾੜੀ ਹੁੰਦੇ ਨੇ, ਕੋਈ ਨਾ ਕੋਈ ਜੁਗਾੜ ਲਾ ਲੈਂਦੇ ਨੇ, ਤੁਸੀਂ ਬੜਾ ਵਧੀਆ ਜੁਗਾੜ ਲਾਇਆ ਵਾ। ਤੇ ਮੈਨੂੰ ਇਸ ਗਗਨ ਜੀ, ਕਿੰਨੇ ਤਰ੍ਹਾਂ ਦੇ ਫੁੱਲ ਜਿਹੜੇ ਨੇ ਛੱਤ ਲਗਾਏ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਕਿਹੜੇ ਕਿਹੜੇ ਫੁੱਲ ਨੇ ਜਿਹੜੇ?
ਜੀ ਮੈਂ ਇੱਥੇ 10 ਤੋਂ 12 ਤਰ੍ਹਾਂ ਦੀ ਵੈਰਾਈਟੀਆਂ ਲਗਾਈਆਂ ਹੋਈਆਂ ਨੇ, ਜਿਨ੍ਹਾਂ ਵਿੱਚ ਮੈਰੀਗੋਲਡ ਹੈ, ਸਾਡੇ ਕੋਲ ਪਿੱਛੇ ਲੱਗਾ ਹੋਇਆ ਪੈਂਜ਼ੀ ਆ, ਪਿਟੂਨੀਆ ਆ, ਫਿਰ ਡੇਲੀਆ ਆ, ਕ੍ਰਿਸੈਂਥਮਮ ਹੈਗਾ, ਗੁਲਦੌਦੀ ਜਿਹਨੂੰ ਅਸੀਂ ਬੋਲ ਦਿੰਦੇ ਹਾਂ। ਫਿਰ ਸਾਡੇ ਕੋਲ ਐਸੇ ਜਾਫਰੀ ਵੀ ਹੈਗਾ, ਇੱਥੇ ਆਈਸ ਪਲਾਂਟ ਵੀ ਹੈਗੇ ਆ। ਸੋ ਬਹੁਤ ਸਾਰੀਆਂ ਐਸੀਆਂ ਵੈਰਾਈਟੀਆਂ ਨੂੰ ਮੈਂ ਲਗਾਉਣਾ ਇੱਥੇ ਸ਼ੁਰੂ ਕੀਤਾ। ਸਾਲਵੀਆ ਪਿੱਛੇ ਤੁਸੀਂ ਲਾਲ ਰੰਗ ਦਾ ਬਿਲਕੁਲ ਦਿਲ ਖਿੱਚਵਾਂ ਇੱਕ ਫੁੱਲ ਤੁਸੀਂ ਦੇਖ ਰਿਹਾ ਹੋਏਗਾ। ਪਰ ਹੁਣ ਸਰ ਇੱਥੇ ਇਹ ਚੀਜ਼ ਦੀ ਗੱਲ ਹੁੰਦੀ ਕਿ ਸ਼ੁਰੂਆਤ ਬਹੁਤ ਛੋਟੇ ਲੈਵਲ ਤੋਂ ਕੀਤੀ ਸੀ ਕਿ ਸਿਰਫ 2-3 ਫੁੱਲ ਲਾ ਲਏ ਜਾਂ ਬੀਜ ਲੈ ਕੇ ਲਾ ਲਏ, ਕਿਸੇ ਵੇਲੇ ਕੋਈ ਸਮਾਂ ਲੱਗਾ ਉਹਨਾਂ ਨੂੰ ਸਾਂਭ ਸੰਭਾਲ ਕਰਨਾ, ਕਿਸੇ ਵੇਲੇ ਨਾ ਲੱਗਾ। ਪਰ ਜਦੋਂ ਪਰਿਵਾਰ ਦੀ ਨਾਲ ਗੱਲ ਕਰ ਲਈਏ, ਕਿਉਂਕਿ ਇੱਕ ਤੇ ਇੱਕ ਫਿਰ 11 ਬਣ ਜਾਂਦੇ ਨੇ, ਅਤੇ ਫਾਦਰ ਸਾਹਿਬ ਨੇ ਇਸ ਸਾਰੀ ਚੀਜ਼ ਨੂੰ ਨਾਲ ਆਪ ਦੇਖਣਾ, ਪਹਿਲੋਂ ਲੱਗਾ ਤਾਂ ਸੀ ਕਿ ਜਿਵੇਂ ਅਸੀਂ ਇਹ ਕੋਈ ਕੰਮ ਜਿਵੇਂ ਵਿਹਲਿਆਂ ਪੁਲਾਂ ਵਾਲਾ ਕੰਮ ਸ਼ੁਰੂ ਕਰਤਾ, ਜਿੱਥੋਂ ਕੋਈ, ਕਿਉਂਕਿ ਅੱਜ ਅਸੀਂ ਇਹ ਚੀਜ਼ ਦੇਖਦੇ ਸਾਨੂੰ ਜਿੱਥੋਂ ਅਰਨਿੰਗ ਆ, ਅਸੀਂ ਉਹ ਚੀਜ਼ ਵਾਲੇ ਪਾਸੇ ਨੂੰ ਆਪਣਾ ਆਪਣਾ ਝੁਕਾਵ ਲੈ ਕੇ ਆਉਂਦੇ, ਰੁਝਾਨ ਲੈ ਕੇ ਆਉਂਦੇ। ਪਰ ਨਹੀਂ, ਜਿਹੜਾ ਸਾਡੀ ਮਨ ਦੀ ਖੁਸ਼ੀ ਆ, ਸਕੂਨ ਹੈ, ਉਹ ਹੈਪੀਨੈਸ ਹੈ, ਉਹ ਸਾਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਮਿਲਦੀ ਹੈ। ਫਿਰ ਜਦੋਂ ਫਾਦਰ ਸਾਹਿਬ ਨੇ ਨਾਲ ਦੇਖਿਆ ਕਿ ਨਹੀਂ, ਇੱਕ ਇਨੀਸ਼ੀਏਟ ਹੁੰਦਾ ਨਾ ਕਿ ਨਹੀਂ ਇੱਕ ਬੰਦਾ ਵਧੀਆ ਕੰਮ ਕਰ ਰਿਹਾ ਤੇ ਮੈਂ ਵੀ ਤੇਰੇ ਨਾਲ ਲੱਗਦਾ, ਕੋਈ ਗੱਲ ਨਹੀਂ, ਤਾਂ ਉਸੇ ਚੀਜ਼ ਦੇ ਨਾਲ ਫਿਰ ਨਾਲ ਨਾਲ ਕੰਮ ਕਰਨਾ ਸ਼ੁਰੂ ਕੀਤਾ। ਪਾਣੀ ਪਾਉਣਾ, ਸਪਰੇਅ ਕਰਨੀ, ਸਾਂਭ ਸੰਭਾਲ ਕਰਨੀ, ਬੀਜ ਲਿਆਉਣੇ, ਖਾਦ ਲਿਆਉਣੀ, ਤੇਰੀ ਤੇਰੀ ਚੀਜ਼ ਨੂੰ ਤਿਆਰ ਕਰਨੇ, ਉਹ ਸਾਰਾ ਕੁਝ ਇੱਥੇ ਆਪਾਂ ਕੀਤਾ।
ਬਿਲਕੁਲ ਜੀ। ਤੇ ਗਗਨ ਜੀ, ਮੈਨੂੰ ਦੱਸੋ ਵੀ ਸਪਰੇਅ ਦੀ ਗੱਲ ਕਰੀਏ, ਅਸੀਂ ਇਹ ਦੇਖਿਆ ਇੱਕ ਮਾਰਕੀਟ 'ਚ ਸਪਰੇਆਂ ਬਹੁਤ ਤੇਜ਼ ਆਉਂਦੀਆਂ ਨੇ, ਜਿਹੜੇ ਕਿ ਇੱਕ ਦੇ ਰਾਤੋਂ ਰਾਤ ਜਿਹੜਾ ਕਿ ਫੁੱਲ ਤਿਆਰ ਕਰ ਦਿੰਦੀਆਂ ਨੇ।
ਹਾਂਜੀ ਜੀ,
ਮੈਨੂੰ ਦੱਸੋ ਵੀ ਤੁਸੀਂ ਜਿਹੜੇ ਇਹ ਫੁੱਲਾਂ ਨੂੰ ਸਪਰੇਅ ਕਰਦੇ ਜੀ, ਇਹ ਬਾਜ਼ਾਰੋਂ ਲਿਆਉਂਦੇ ਜੀ ਕਿ ਆਪ ਤਿਆਰ ਕਰਦੇ ਇਹਨਾਂ ਨੂੰ ਖਾਦ ਵਗੈਰਾ?
ਬਿਲਕੁਲ ਜੀ, ਬਿਲਕੁਲ ਜੀ। ਜੀ ਵੱਡੀ ਗੱਲ ਕਿ ਜਿਹੜਾ ਰਸੋਈ ਆ ਸਾਡੀ, ਉਹ ਸਾਡਾ ਸਭ ਤੋਂ ਵਧੀਆ ਸੋਰਸ ਹੈ ਇਸ ਸਾਰੀ ਚੀਜ਼ ਨੂੰ ਸਾਂਭ ਸੰਭਾਲ ਕਰਨ ਦਾ। ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ ਸਾਡੇ ਸਿਹਤ ਵਾਸਤੇ ਚੰਗੀ, ਅਸੀਂ ਤਾਂ ਹੀ ਖਾ ਰਹੇ ਹਾਂ ਨਾ। ਤਾਂ ਇਸੇ ਤਰੀਕੇ ਨਾਲ ਜਿਹੜਾ ਸਾਨੂੰ ਇਹਨਾਂ ਫੁੱਲਾਂ ਦੇ ਵਾਸਤੇ ਵੀ ਸਾਨੂੰ ਬਹੁਤ ਕੁਝ ਐਸੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਉਹ ਮਿਲ ਜਾਂਦੀਆਂ ਨੇ ਸਾਡੀ ਰਸੋਈ ਦੇ ਵਿੱਚੋਂ। ਜਿਵੇਂ ਕਿ ਲਾਲ ਮਿਰਚ ਗੱਲ ਕਰ ਲਈਏ, ਸਾਡੇ ਕੋਲ ਹਰੀ ਮਿਰਚ ਦੀ ਗੱਲ ਕਰ ਲਈਏ, ਅਦਰਕ ਦੀ ਗੱਲ ਕਰ ਲਈਏ, ਲਸਣ ਦੀ ਗੱਲ ਕਰ ਲਈਏ, ਖੱਟੀ ਲੱਸੀ ਦੀ ਗੱਲ ਕਰ ਲਈਏ, ਤਾਂ ਉਹ ਇਹਨਾਂ ਵਾਸਤੇ ਸਾਰੇ ਦੇ ਸਾਰੇ ਸੋਰਸ ਨੇ ਇਹਨਾਂ ਨੂੰ ਪ੍ਰੋਟੈਕਟ ਕਰਨ ਦੇ, ਇਹਨਾਂ ਨੂੰ ਕੀੜਿਆਂ ਤੋਂ ਨਿਜਾਤ ਪਾਉਣ ਦੇ। ਵੱਡੀ ਗੱਲ ਇਹਨਾਂ ਵਾਸਤੇ ਉਹ ਇੱਕ ਫਰਟੀਲਾਈਜ਼ਰ ਦਾ ਕੰਮ ਵੀ ਕਰਦੇ ਨੇ। ਫਿਰ ਜਿਵੇਂ ਗੰਡੋਇਆਂ ਦੀ ਖਾਦ ਹੈ ਜਿਹੜੀ ਕਿ ਨੈਚੁਰਲ ਖਾਦ ਹੈ, ਸੋ ਅਸੀਂ ਉਹਨਾਂ ਨੂੰ ਪਾਉਣਾ ਚਾਹੁੰਦੇ ਹਾਂ ਕਿਉਂਕਿ ਉਹ ਪਾਈਏ ਤਾਂ ਇਹਦੇ ਨਾਲ ਉਹਨਾਂ ਦੀ ਤੰਦਰੁਸਤੀ ਵੀ ਰਹਿੰਦੀ ਹੈ। ਵੱਡੀ ਗੱਲ ਜਿਹੜੇ ਤੁਸੀਂ ਘਰ ਵਿੱਚ ਲਗਾ ਰਹੇ ਹੋ, ਤੁਹਾਡੀ ਸਿਹਤ ਨਾਲ ਕੋਈ ਖਿਲਵਾੜ ਨਹੀਂ ਹੁੰਦਾ। ਅਸੀਂ ਇਹਨਾਂ ਨੂੰ ਬਚਾਅ ਇਸ ਤਰੀਕੇ ਨਾਲ ਕਰਦੇ ਹਾਂ ਸਰ।
ਤੇ ਗਗਨ ਜੀ, ਮੈਨੂੰ ਦੱਸੋ ਵੀ ਸਕੂਲ ਤੋਂ ਆਉਣ ਤੋਂ ਬਾਅਦ ਸਮਾਂ ਵੀ ਓਨਾ ਕੁ ਹੁੰਦਾ ਵਾ, ਸਕੂਲ ਬੱਚਿਆਂ ਨੇ ਵੀ ਜਿਹੜਾ ਕਿ ਕਹਿ ਲਓ ਵੀ ਕੰਮ ਕੀਤਾ ਜਾਂਦਾ, ਉੱਥੋਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਘਰੇ ਆ ਕੇ ਪਰਿਵਾਰ ਨੂੰ ਵੀ ਸਮਾਂ ਦੇਣਾ ਹੁੰਦਾ, ਕਿਸ ਤਰ੍ਹਾਂ ਸਮਾਂ ਦੇਣਾ ਹੁੰਦਾ ਫਿਰ ਪਰਿਵਾਰ ਨੂੰ ਵੀ ਨਾਲ ਗਾਰਡਨ ਨੂੰ ਵੀ?
ਸਰ ਦੇਖੋ, ਜਦੋਂ ਤੁਹਾਡਾ ਇੰਟਰਸਟ ਬਣ ਜਾਂਦਾ ਨਾ ਤੇ ਤੁਸੀਂ ਇੰਟਰਸਟ ਦੇ ਨਾਲ ਫਿਰ ਸਮਾਂ ਉਸੇ ਤਰੀਕੇ ਨਾਲ ਹੀ ਮੈਨੇਜ ਕਰ ਲੈਂਦੇ ਹੋ। ਕਈ ਵਾਰੀ ਤਾਂ ਇੰਨੀ ਕੁ ਜ਼ਿਆਦਾ ਕਿਉਰਿਓਸਿਟੀ ਹੁੰਦੀ ਸੀ ਕਿ ਅੱਜ ਇਹ ਚੀਜ਼ ਲਗਾਈ ਆ ਤੇ ਜਾ ਕੇ ਇਹ ਚੀਜ਼ ਨੂੰ ਮੈਂ ਜ਼ਰੂਰ ਦੇਖਾਂ ਕਿ ਮੈਂ ਉੱਦਣ ਇਹ ਲਗਾਏ ਸੀ ਫੁੱਲ ਜਾਂ ਬੀਜ ਲਗਾਏ ਸੀ, ਅੱਜ ਮੈਂ ਜਾ ਕੇ ਦੇਖਣੇ ਕਿ ਕਿੰਨੇ ਕੁ ਹੋਏ ਨੇ। ਤਾਂ ਉਹ ਸਾਰੀ ਚੀਜ਼ ਜਿਹੜੀ ਆ ਉਹ ਫਿਰ ਸਮਾਂ ਤੁਸੀਂ ਉਹਦੇ ਮੁਤਾਬਕ ਕੱਢ ਲੈਂਦੇ ਹੋ। ਤੁਹਾਡੀ ਗੱਲ ਫਿਰ ਆ ਜਾਂਦੀ, ਮੈਂ ਇੱਕ ਗੱਲ ਕਰਾਂ ਤੇ ਪ੍ਰਾਇਰਟੀ ਹੈ ਤੁਹਾਡੀ, ਜਿਸ ਵਾਲੇ ਪਾਸੇ ਨੂੰ ਜ਼ਿਆਦਾ ਰੁਝਾਨ ਹੋਏਗਾ, ਪ੍ਰਾਇਰਟੀ ਹੋਏਗੀ, ਮੈਂ ਕਿਹੜੀ ਚੀਜ਼ ਪਹਿਲੋਂ ਕਰਨੀ ਹੈ, ਤਾਂ ਤੁਸੀਂ ਉਸ ਚੀਜ਼ ਨੂੰ ਜ਼ਰੂਰ ਕਰੋਗੇ ਜੀ।
ਤੇ ਗੱਲ ਕਰੀਏ ਗਗਨ ਜੀ, ਜਦੋਂ ਕਿਤੇ ਮਨ ਉਦਾਸ ਹੁੰਦਾ ਤੇ ਉਦੋਂ ਫਿਰ ਛੱਤ 'ਤੇ ਆ ਕੇ ਕਿੰਨਾ ਕੁ ਮਨ ਨੂੰ ਟਿਕਾ ਲੈਂਦੇ ਹੋ, ਕਿਉਂਕਿ ਫੁੱਲਾਂ ਦੇ ਵਿੱਚ ਆ ਜਾਂਦੇ ਹੋ ਤੇ ਫਿਰ ਕਿੰਨਾ ਕੁ ਚੰਗਾ ਲੱਗਦਾ, ਕੀ ਲੱਗਦਾ ਮਨ ਨੂੰ ਉਦਾਸੀ ਜਿਹੜੀ ਹੁੰਦੀ ਕਿਤੇ ਦੂਰ ਹੋ ਜਾਂਦੀ ਹੈ?
ਬਿਲਕੁਲ ਜੀ ਸਰ, ਇਹ ਇੱਕ ਐਸੇ ਕੁਦਰਤ ਦੇ ਰੰਗ ਨੇ ਕਿ ਅਸੀਂ ਤਾਂ ਬਨਾਵਟੀ ਰੰਗਾਂ ਵਾਲੇ ਪਾਸੇ ਤੁਰੇ ਫਿਰਦੇ ਹਾਂ, ਪਰ ਜਿਹੜੇ ਰੰਗ ਕੁਦਰਤ ਨੇ ਇਹਨਾਂ ਵਿੱਚ ਭਰਦੇ ਨੇ, ਨਾ ਤਾਂ ਇਹ ਮਿਟਦੇ ਨੇ ਤੇ ਨਾ ਹੀ ਇਹਨਾਂ ਨੂੰ ਕੋਈ ਬਦਲਾਵ ਕਰਕੇ ਲੈ ਕੇ ਆ ਸਕਦਾ ਇਹਦੇ ਵਿੱਚ। ਸੋ ਐਸੇ ਇਹਨਾਂ 'ਚੋਂ ਫੁੱਲਾਂ ਦੀ ਫਿਰ ਜਦੋਂ ਰੌਣਕ, ਕਿਉਂਕਿ ਤੁਸੀਂ ਜਦੋਂ ਦੇਖੋ ਇੱਕ ਫੁੱਲ ਬੰਦ ਆ ਤੇ ਤੁਹਾਨੂੰ ਪਤਾ ਨਹੀਂ ਕਿ ਜਦੋਂ ਖੁੱਲ੍ਹਣਾ ਤੇ ਕਿਹੜਾ ਰੰਗ ਨਿਕਲ ਕੇ ਆਉਣਾ, ਤੇ ਜਦੋਂ ਰੰਗ ਖੁੱਲ੍ਹ ਕੇ ਨਿਕਲ ਕੇ ਸਾਹਮਣੇ ਆਉਂਦਾ ਉਦੋਂ ਮਨ ਦੀ ਖੁਸ਼ੀ ਇੱਕ ਅਲੱਗ ਹੀ ਹੋ ਜਾਂਦੀ ਹੈ ਕਿ ਵਾਕਿਆ ਹੀ ਜਿਹੜੀ ਚੀਜ਼ ਇੱਕ ਮਿਹਨਤ ਦੇ ਨਾਲ ਲਗਾਈ ਸੀ, ਅੱਜ ਉਹ ਤੁਹਾਡੇ ਸਾਹਮਣੇ ਇੱਕ ਰੌਣਕ ਲੈ ਕੇ ਆ ਰਹੀ ਹੈ ਜੀ।
ਤੇ ਮੈਨੂੰ ਇਸ ਵੀ ਗਗਨ ਜੀ, ਅਸੀਂ ਦੇਖਿਆ ਵੀ ਜ਼ਿਆਦਾਤਰ ਲੋਕ ਨੇ ਸਵੇਰੇ ਸਵੇਰੇ ਸੈਰ ਕਰਨ ਵਾਸਤੇ ਬਾਹਰ ਜਾਂਦੇ ਨੇ, ਗਾਰਡਨ ਜਾਂਦੇ ਨੇ ਜਾਂ ਪਾਰਕਾਂ 'ਚ ਜਾਂਦੇ ਨੇ, ਤੇ ਮੈਨੂੰ ਦੱਸੋ ਤੁਸੀਂ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ ਹਾਂਜੀ
ਕਿਉਂਕਿ ਇੱਥੇ ਤੁਸੀਂ ਗਾਰਡਨ ਤਿਆਰ ਕੀਤਾ ਵਾ, ਤੁਹਾਨੂੰ ਜਿਹੜੀ ਆ ਤਾਜ਼ੀ ਹਵਾ ਮਿਲਦੀ ਹੈ ਇੱਥੇ, ਵਧੀਆ ਤੁਹਾਨੂੰ ਜਿਹੜਾ ਵਾਤਾਵਰਨ ਮਿਲਦਾ ਵਾ, ਜਿਹੜੇ ਲੋਕ ਬਾਹਰ ਜਾ ਕੇ ਲੱਭਦੇ ਨੇ, ਤੁਸੀਂ ਕਿਸ ਤਰ੍ਹਾਂ ਦਿਨ ਦੀ ਸ਼ੁਰੂਆਤ ਕਰਦੇ ਹੋ?
ਬਿਲਕੁਲ ਜੀ। ਸਰ, ਮੈਂ ਦਿਨ ਦੀ ਸ਼ੁਰੂਆਤ ਜਦੋਂ ਸਵੇਰੇ ਕੀਤੀ ਜਾਂਦੀ ਹੈ, ਪਹਿਲਾਂ ਤਾਂ ਇਸ ਚੀਜ਼ ਨਾਲ ਜ਼ਰੂਰ ਦੇਖਿਆ ਜਾਂਦਾ ਕਿ ਕੱਲ੍ਹ ਨੂੰ ਜਿਹੜਾ ਫੁੱਲ ਵਗੈਰਾ ਲਗਾਏ ਸੀ, ਬੂਟੇ ਲਗਾਏ ਸੀ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਆਈ, ਕੋਈ ਮੀਂਹ ਹਨੇਰੀ ਦੇ ਨਾਲ ਡਿੱਗੇ ਤਾਂ ਨਹੀਂ, ਜਾਂ ਕਿਸੇ ਵੇਲੇ ਕੋਈ ਐਸੇ ਉੱਪਰ ਬਿੱਲੀਆਂ ਵਗੈਰਾ ਵੀ ਆ ਜਾਂਦੀਆਂ, ਯਾਨੀ ਕਿ ਇਸ ਚੀਜ਼ ਨੂੰ ਖਰਾਬ ਵੀ ਕਰ ਜਾਂਦੀਆਂ ਨੇ। ਤਾਂ ਉਸ ਸਵੇਰ ਨੂੰ ਸਮਾਂ ਇੰਨਾ ਕੁ ਹੁੰਦਾ, ਪਰ ਵੱਡੀ ਗੱਲ ਇਹ ਹੁੰਦੀ ਕਿ ਤੁਸੀਂ ਆਪਣੀ ਰੂਟੀਨ ਉਹਦੇ ਮੁਤਾਬਕ ਸੈੱਟ ਕਰ ਲੈਂਦੇ ਹੋ। ਜੇਕਰ ਅਸੀਂ ਸੁੱਤੇ ਰਵਾਂਗੇ ਫਿਰ ਇਹ ਕੰਮ ਨਹੀਂ ਹੁੰਦੇ, ਤੁਹਾਨੂੰ ਉਹਦੇ ਮੁਤਾਬਕ ਹੀ ਆਪਣਾ ਡੇਲੀ ਰੂਟੀਨ ਸਵੇਰੇ ਅਰਲੀ ਮਾਰਨਿੰਗ ਰੱਖਣਾ ਪੈਂਦਾ। ਇੱਕ ਤਾਂ ਤਾਜ਼ੀ ਹਵਾ ਉੱਪਰ ਆਣ ਕੇ ਆਪਣਾ ਸਮਾਂ ਬਤੀਤ ਕੀਤਾ ਜਾਂਦਾ। ਸੋ ਦਿਨ ਦੀ ਸ਼ੁਰੂਆਤ ਸਵੇਰੇ ਸਵੇਰੇ ਹੀ ਆ ਕੇ ਪਹਿਲਾਂ ਇੱਕ ਵਾਰੀ ਚੈੱਕ ਕਰ ਜਾਂਦਾ ਕਿ ਕਿਸ ਵੇਲੇ ਰਾਤ ਨੂੰ ਕਿਸੇ ਨੂੰ ਪਾਣੀ ਪਾਉਣਾ ਰਹਿ ਗਿਆ ਜਾਂ ਰੁਝੇਵਿਆਂ ਕਰਕੇ ਕਿਸੇ ਵੇਲੇ ਨਹੀਂ ਵੀ ਪਾਇਆ ਜਾਂਦਾ, ਤਾਂ ਸਵੇਰ ਨੂੰ ਆਣ ਕੇ ਦੁੱਖ ਵੀ ਲੱਗਦਾ ਕਿ ਇੱਕ ਮੇਰੇ ਕਰਕੇ ਇਸ ਚੀਜ਼ ਨੂੰ ਪਾਣੀ ਨਹੀਂ ਮਿਲਿਆ ਤੇ ਅੱਜ ਇਹ ਮੁਰਝਾ ਗਿਆ।
ਤੇ ਗੱਲ ਕਰੀ ਗਗਨ ਜੀ, ਜਿੱਥੇ ਤੁਸੀਂ ਕੰਪਿਊਟਰ ਟੀਚਰ ਜੇ, ਕਿੱਤੇ ਵੱਲੋਂ ਮਾਸਟਰ ਜੇ, ਠੀਕ ਹੈ, ਕੀ ਲੱਗਦਾ ਨਹੀਂ ਜਦੋਂ ਕਿਤੇ ਘਰ ਪੁੱਛਣਾ ਹੋਵੇ ਕਿਸੇ ਨੂੰ ਤੇ ਲੋਕ ਕਹਿਣਗੇ ਯਾਰ ਮਾਸਟਰਾਂ ਘਰ ਜਾਣਾ ਕਿ ਜਿਨ੍ਹਾਂ ਨੇ ਕੋਠ ਛੱਤ ਤੇ ਗਾਰਡਨ ਬਣਾਇਆ ਉਹਨਾਂ ਘਰੇ ਜਾਣਾ ਫੁੱਲਾਂ ਵਾਲਿਆਂ ਦੇ? ਕੀ ਲੱਗਦਾ ਥੋੜ੍ਹਾ ਜਿਹਾ ਚੰਗਾ ਲੱਗਦਾ ਆਪਣੇ ਆਪ ਨੂੰ?
ਸਰ, ਇਹ ਤੁਸੀਂ ਬਿਲਕੁਲ ਸਹੀ ਕਿਹਾ, ਪਰ ਉਹਦੇ ਲਈ ਵੱਡੀ ਗੱਲ ਇਹ ਹੈ ਕਿ ਜਿਹੜਾ ਤੁਸੀਂ ਮੀਡੀਆ ਨੇ ਮੇਰੇ ਤੱਕ ਅਪਰੋਚ ਕੀਤੀ ਆ, ਇਹ ਤੁਹਾਡੇ ਸਦਕਾ ਹੀ ਮੇਰੇ ਕੋਲ ਇਹ ਮੈਨੂੰ ਨਾਮ ਜਿਹੜਾ ਆ ਉਹ ਮਿਲੇਗਾ ਕਿ ਜਿਵੇਂ ਇੱਕ ਫੁੱਲਾਂ ਵਾਲੇ ਘਰ ਵਿੱਚ ਜਾਣਾ, ਜਾਂ ਜਿਹੜੇ ਗਗਨਦੀਪ ਸਿੰਘ ਨੂੰ ਸ਼ਾਇਦ ਕੋਈ ਘੱਟ ਜਾਣਦਾ ਹੋਏ, ਫਿਰ ਫੁੱਲਾਂ ਦੇ ਨਾਲ ਹੀ ਤੁਹਾਡੇ ਮੀਡੀਆ ਨੇ ਮੈਨੂੰ ਲੱਗਦਾ ਕਿ ਇਹ ਇੱਕ ਪ੍ਰਚਲਿਤ ਕਰ ਦੇਣਾ ਕਿ ਮੈਨੂੰ ਇੱਕ ਫੁੱਲਾਂ ਵਾਲੇ ਘਰ ਜਾਣਾ ਜਿਹੜੇ ਇੱਥੇ ਰਹਿੰਦੇ ਨੇ। ਸੋ ਸਹੀ ਗੱਲ ਹੈ ਜੀ, ਇੱਕ ਮੀਡੀਆ ਹੀ ਹੈ ਇਸ ਚੀਜ਼ ਨੂੰ ਉੱਪਰ ਲੈ ਕੇ ਆਉਣ ਵਾਲਾ ਜੀ।
ਤੇ ਗਗਨ ਜੀ, ਅਸੀਂ ਦੇਖਿਆ ਜਿੱਥੇ ਤੁਸੀਂ ਸਾਰਾ ਪਰਿਵਾਰ ਫੁੱਲਾਂ ਦੀ ਦੇਖਭਾਲ ਕਰਦੇ ਹੋ, ਪਰਿਵਾਰ ਦੀ ਪੂਰੀ ਸਪੋਰਟ ਮਿਲੀ ਹੈ। ਅਸੀਂ ਦੇਖਿਆ ਤੁਹਾਡਾ ਛੋਟਾ ਜਿਹਾ ਬੱਚਾ ਜਿਹੜਾ ਉਹ ਵੀ ਤੁਹਾਡੇ ਨਾਲ ਜਿਹੜਾ ਹੈਲਪ ਕਰ ਰਿਹਾ, ਫੁੱਲਾਂ ਨੂੰ ਪਾਣੀ ਵਗੈਰਾ ਦੇ ਰਿਹਾ ਵਾ। ਉਹਨਾਂ ਵਿੱਚ ਕਿੰਨਾ ਕੁ ਰੁਝਾਨ ਆ, ਬੱਚਾ ਕਿੰਨੀ ਕੁ ਚੀਜ਼ ਨੂੰ ਲੈ ਕੇ ਖਿੱਚ ਹੈਗੀ ਹੈ? ਅਸੀਂ ਦੇਖਿਆ ਜ਼ਿਆਦਾਤਰ ਬੱਚੇ ਦਾ ਮੋਬਾਈਲ 'ਚ ਗੇਮ ਖੇਡਦੇ ਨੇ ਜਾਂ ਟੀਵੀ ਵਗੈਰਾ ਵੇਖਦੇ ਨੇ ਜਾਂ ਬਾਹਰ ਖੇਡਦੇ ਨੇ। ਅਸੀਂ ਦੇਖਿਆ ਤੁਹਾਡੇ ਨਾਲ ਜਿਹੜਾ ਕਿ ਉਹ ਮਦਦ ਕਰਾ ਰਿਹਾ, ਹੈਲਪ ਕਰਾ ਤੁਹਾਡੇ ਨਾਲ, ਕੀ ਕਹਿਣਾ ਚਾਹੋਗੇ?
ਸਰ, ਇੱਕ ਤਰੀਕੇ ਨਾਲ ਕਿ ਜਿਵੇਂ ਤੁਸੀਂ ਵੀ ਫੈਮਿਲੀ 'ਚ ਦੇਖਿਆ ਹੋਵੇਗਾ ਕਿ ਜਿਸ ਤਰੀਕੇ ਨਾਲ ਤੁਸੀਂ ਕੋਈ ਕੰਮਕਾਰ ਕਰਦੇ ਹੋ, ਬੱਚਾ ਤੁਹਾਨੂੰ ਉਸ ਦੇ ਨਾਲ ਜ਼ਰੂਰ ਫੋਲੋ ਕਰਦਾ। ਅਤੇ ਜਦੋਂ ਆਪ ਕਿਸੇ ਵੇਲੇ ਨੈੱਟ ਦੇ ਉੱਤੇ ਕੋਈ ਚੀਜ਼ਾਂ ਦੇਖ ਰਹੀਆਂ ਹੁੰਦੀਆਂ ਇਸ ਦੇ ਬਾਰੇ, ਤਾਂ ਉਹ ਵੀ ਉਹਨਾਂ ਚੀਜ਼ਾਂ ਨੂੰ ਦੇਖ ਕੇ ਆਪਣੇ ਮਨ 'ਚ ਲੈ ਕੇ ਆਉਂਦਾ ਕਿ ਸਾਡੇ ਕੋਲ ਵੀ ਇਹ ਬੂਟਾ ਪਾਪਾ ਹੈਗਾ ਨਹੀਂ ਸੀ, ਜਾਂ ਅਸੀਂ ਲਗਾਇਆ ਸੀ ਜਾਂ ਖਰਾਬ ਹੋ ਗਿਆ ਸੀ, ਤਾਂ ਅਸੀਂ ਉਹਨੂੰ ਜ਼ਰੂਰ ਸਹੀ ਕਰੀਏ ਜਾਂ ਲਗਾਈਏ। ਤਾਂ ਕਈ ਵਾਰੀ ਬਾਜ਼ਾਰ ਇਸ ਚੀਜ਼ ਦੇ ਲਈ ਕੋਈ ਕੋਈ ਸਮਾਨ ਲੈਣ ਜਾਈਦਾ ਤਾਂ ਉਹ ਇਹ ਚੀਜ਼ ਦੇ ਲਈ ਜ਼ਰੂਰ ਵਿੱਚ ਐਕਸਾਈਟਿਡ ਹੁੰਦਾ, ਨਹੀਂ ਆਹ ਨਹੀਂ ਆਹ ਲਈਏ ਆਪਾਂ, ਆਹ ਨਹੀਂ ਆਹ ਕਾਂਡੀ ਲਈਏ, ਆਪਣੇ ਕੋਲ ਆਹ ਕਟਰ ਖਰਾਬ ਹੋ ਗਿਆ ਇਹਨੂੰ ਲਈਏ। ਤਾਂ ਉਹ ਜ਼ਰੂਰ ਫਿਰ ਉਹਨਾਂ ਚੀਜ਼ਾਂ ਦੇ ਨਾਲ ਹੀ ਆਪਣਾ ਰੁਝਾਨ ਵੀ, ਆਪਣਾ ਇੰਟਰਸਟ ਵੀ ਸ਼ੋਅ ਕਰਦਾ। ਵੱਡੀ ਗੱਲ, ਸਕੂਲ ਦੇ ਵਿੱਚ ਵੀ ਜਿਹੜੇ ਬੱਚੇ ਨੇ ਉਹ ਬਹੁਤ ਸਾਰੇ ਐਸੇ ਮੈਨੂੰ ਕਈ ਦੇਖਦੇ ਨੇ ਸੋਸ਼ਲ ਮੀਡੀਆ ਉੱਤੇ, Facebook 'ਤੇ, ਤਾਂ ਸਰ ਤੁਸੀਂ ਆਹ ਬੂਟਾ ਲਗਾਇਆ, ਸਾਡੇ ਕੋਲ ਆਹ ਹੈਗਾ, ਅਤੇ ਕਈ ਵੇਲੇ ਅਸੀਂ ਆਦਾਨ ਪ੍ਰਦਾਨ ਵੀ ਫੁੱਲਾਂ ਦਾ ਹੀ ਕਰਦੇ ਹਾਂ, ਇਹਨਾਂ ਬੂਟਿਆਂ ਦਾ ਹੀ ਕਰਦੇ ਹਾਂ।
ਕੀ ਲੱਗਦਾ ਨਹੀਂ ਮਾਸਟਰ ਜਿੱਥੇ ਕਿਤੇ ਦਿਨ ਤਿਉਹਾਰ 'ਤੇ ਜਾਂ ਜਨਮ ਦਿਨ 'ਤੇ ਹੋਰ ਮਾਸਟਰਾਂ ਵਾਂਗੂ ਤੁਹਾਨੂੰ ਲੋਕਾਂ ਨੂੰ ਗਿਫਟ ਮਿਲਦੇ ਹੋਣਗੇ, ਹੋਰ ਚੀਜ਼ਾਂ ਮਿਲਦੀਆਂ, ਮੈਨੂੰ ਲੱਗਦਾ ਤੁਹਾਨੂੰ ਵੀ ਜਿਹੜਾ ਇਹ ਸ਼ੌਂਕ ਦੇ ਤੌਰ 'ਤੇ ਲੋਕ ਫੁੱਲਾਂ ਦੇ ਗਿਫਟ ਕਰਦੇ ਹੋਣਗੇ, ਕਿਸ ਤਰ੍ਹਾਂ?
ਬਿਲਕੁਲ ਸਹੀ ਕਿਹਾ ਸਰ, ਤੁਸੀਂ ਬਿਲਕੁਲ ਸਹੀ ਕਿਹਾ। ਮੇਰੇ ਕੋਲ ਅੱਜ ਵੀ ਉਹ ਚੀਜ਼ਾਂ ਸੰਭਾਲੀਆਂ ਹੋਈਆਂ ਨੇ ਅਤੇ ਉਹਨਾਂ ਨੂੰ ਮੈਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਂਭ ਸੰਭਾਲ ਵੀ ਕਰ ਰਿਹਾ। ਜਿਹੜੇ ਬੱਚਿਆਂ ਵੱਲੋਂ ਇਹ ਚੀਜ਼ ਦੇਖੀ ਜਾਂਦੀ ਕਿ ਸਰ ਤੁਹਾਡੇ ਆਹ ਬੂਟਾ ਨਹੀਂ ਲੱਗਾ ਹੋਇਆ, ਚਾਹੇ ਉਹ ਬੱਚੇ ਨੇ ਇੱਕ ਛੋਟਾ ਜਿਹਾ ਬੂਟਾ ਲੈ ਕੇ ਦਿੰਦਾ ਹੈ, ਪਰ ਮੇਰੇ ਲਈ ਉਹ ਇੱਕ ਨਿਸ਼ਾਨੀ ਬਣ ਜਾਂਦੀ ਹੈ ਕਿ ਬੱਚੇ ਨੇ ਮੈਨੂੰ ਦੇਖਿਆ ਸੀ ਇਹ ਚੀਜ਼ ਕਰਦੇ ਹਾਂ। ਫਿਰ ਮਨ 'ਚ ਇਹ ਵੀ ਆਉਂਦਾ ਕਿ ਅਸੀਂ ਕਿਸੇ ਬੱਚੇ ਨੂੰ ਕੋਈ ਨੈਗੇਟਿਵ ਅਪਰੋਚ ਨਹੀਂ ਕਰ ਰਹੇ, ਅਸੀਂ ਬੱਚੇ ਦੇ ਲਈ ਪੋਜ਼ੀਟਿਵਿਟੀ ਲੈ ਕੇ ਆ ਰਹੇ ਹਾਂ ਕਿ ਬੱਚੇ ਤੁਸੀਂ ਵੀ ਇਹ ਕੰਮ ਕਰੋ। ਤਾਂ ਬੱਚੇ ਉਹਨਾਂ ਰੁਝਾਨ ਨੂੰ, ਕਿਉਂਕਿ ਛੋਟੇ ਬੱਚੇ ਤੁਹਾਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਨੇ, ਬੱਚੇ ਤੁਹਾਨੂੰ ਇੱਕ ਮੈਂਟੋਰ ਮੰਨ ਲੈਂਦੇ ਨੇ ਜਦੋਂ ਤੁਸੀਂ ਇਹ ਕੰਮ ਕਰਦੇ ਹੋ ਕਿ ਅਸੀਂ ਸਾਡੇ ਟੀਚਰ ਇਹ ਕੰਮ ਕਰ ਰਹੇ, ਅਸੀਂ ਵੀ ਜ਼ਰੂਰ ਇਹ ਕੰਮ ਕਰੀਏ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਤੁਹਾਨੂੰ ਮਿਲਾਇਆ ਵਾ ਕੰਪਿਊਟਰ ਟੀਚਰ ਦੇ ਨਾਲ, ਜਿਨ੍ਹਾਂ ਦਾ ਸ਼ੌਂਕ ਵੱਖਰਾ ਜਿਹਾ ਵਾ। ਉਹਨਾਂ ਨੇ ਛੱਤ ਉੱਤੇ ਹੀ ਜਿਹੜਾ ਕਿ ਇੱਕ ਗਾਰਡਨ ਤਿਆਰ ਕੀਤਾ ਵਾ ਤੇ ਵੱਖ ਤਰ੍ਹਾਂ ਦੇ ਜਿਹੜੇ ਕਿ ਫੁੱਲ ਤਿਆਰ ਕੀਤੇ ਨੇ ਤੇ ਸਾਰੇ ਪਰਿਵਾਰ ਦੀ ਬਹੁਤ ਸਪੋਰਟ ਆ। ਇਹਨਾਂ ਨੂੰ ਫੁੱਲਾਂ ਵਾਲਾ ਮਾਸਟਰ ਵੀ ਕਿਹਾ ਜਾਂਦਾ ਵਾ, ਜਿੱਥੇ ਮੈਂ ਦੇਖਿਆ ਵੀ ਜਿੱਥੇ ਕੰਪਿਊਟਰ ਟੀਚਰ ਕਹਿੰਦੇ ਨੇ, ਫੁੱਲਾਂ ਵਾਲਾ ਮਾਸਟਰ ਵੀ ਇਹਨਾਂ ਨੂੰ ਕਹਿੰਦੇ ਨੇ। ਤੇ ਹੁਣ ਗੱਲਬਾਤ ਕਰਾਂਗੇ ਇਹਨਾਂ ਦੇ ਪਿਤਾ ਜੀ ਜਿਹੜੇ ਸਰਦਾਰ ਜੀ ਸਾਡੇ ਨਾਲ ਨੇ। ਹਮੇਸ਼ਾ ਕਹਿੰਦੇ ਪਰਿਵਾਰ ਦੀ ਸਪੋਰਟ ਤੋਂ ਬਿਨਾਂ ਇਹ ਕੰਮ ਕਾਰ ਨਹੀਂ ਹੁੰਦਾ, ਜਦੋਂ ਮਾਤਾ ਪਿਤਾ ਦਾ ਸਹਿਯੋਗ ਹੋਵੇ ਤੇ ਫਿਰ ਇਸ ਤਰ੍ਹਾਂ ਜਿਹੜੇ ਸ਼ੌਂਕ ਉਹ ਪਾਲੇ ਜਾਂਦੇ ਨੇ। ਹਾਂਜੀ ਸਰਦਾਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਚੈਨਲ।
ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਇੱਥੇ ਸਾਡੇ ਕੋਲ ਆਏ, ਸਾਡਾ ਹੌਸਲਾ ਅਫਜ਼ਾਈ ਕੀਤੀ।
ਤੇ ਸਰਦਾਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੰਪਿਊਟਰ ਟੀਚਰ ਨੇ ਬੇਟਾ ਸ਼ੌਂਕ ਵੱਖਰਾ ਜਿਹਾ ਪਾਲਿਆ ਵਾ, ਘਰ ਦੀ ਛੱਤ ਉੱਤੇ ਗਾਰਡਨ ਤਿਆਰ ਕਰ ਲਿਆ, ਲੋਕਾਂ ਵੱਲੋਂ ਕਿੰਨਾ ਖਿੱਚ ਦਾ ਕੇਂਦਰ ਆ, ਲੋਕ ਕਿੰਨੀ ਕੁ ਤਾਰੀਫ ਕਰਦੇ ਨੇ ਤੁਹਾਡੀ ਗਾਰਡਨ?
ਦੇਖੋ ਜੀ, ਜਦੋਂ ਤਾਰੀਫ ਹੁੰਦੀ ਹੈ ਸਾਡੇ ਰਿਸ਼ਤੇਦਾਰਾਂ ਵੱਲੋਂ, ਭੈਣਾਂ ਭਰਾਵਾਂ ਵੱਲੋਂ, ਆਪਣੇ ਜਿਹੜੇ ਆਂਢ ਗੁਆਂਢ ਵਾਲੇ ਲੋਕ ਨੇ ਨਾ, ਉਹ ਛੱਤ ਉੱਪਰ ਖਲੋ ਕੇ ਸਾਡੇ ਗਾਰਡਨ ਦਾ ਮਜ਼ਾ ਲੈਂਦੇ ਨੇ ਅਤੇ ਉਹਨਾਂ ਨੂੰ ਚੰਗਾ ਲੱਗਦਾ, ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਸਾਡੀ ਜਿਹੜੀ ਮਿਹਨਤ ਹੈ ਉਹ ਰੰਗ ਲਿਆਈ ਹੈ। ਅਤੇ
ਅਸੀਂ ਦੇਖਿਆ ਬੇਟਾ ਭਾਈ ਨਾਲ ਗੱਲ ਕੀਤੀ ਸੀ ਤੇ ਬੇਟਾ ਕਹਿੰਦਾ ਵੀ ਜਦੋਂ ਪਰਿਵਾਰ 'ਚ ਅਸੀਂ ਬੈਠੇ ਹੁੰਦੇ ਨਾ ਕਿ ਅਸੀਂ ਕੋਈ ਫਾਲਤੂ ਗੱਲ ਨਹੀਂ ਕਰਦੇ ਜਾਂ ਕੋਈ ਰਿਸ਼ਤੇਦਾਰ ਦੀ ਗੱਲ ਨਹੀਂ ਕਰਦੇ। ਅਸੀਂ ਦੇਖਿਆ ਨਹੀਂ ਤੇ ਲੋਕ ਇੱਕ ਦੂਜੇ ਚੁਗਲੀ ਕਰਨੀ ਸ਼ੁਰੂ ਕਰ ਦਿੰਦੇ ਨੇ, ਕਹਿੰਦੇ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ, ਹਮੇਸ਼ਾ ਅਸੀਂ ਫੁੱਲ ਬੂਟਿਆਂ ਦੀ ਗੱਲਾਂ ਹੀ ਕਰਦੇ ਰਹਿੰਦੇ ਹਾਂ ਪਰਿਵਾਰ ਵਿੱਚ, ਅੱਜ ਕਿਹੜਾ ਬੂਟਾ ਲਾਉਣਾ ਵਾ, ਕਿਸ ਤਰ੍ਹਾਂ ਤਿਆਰ ਕਰਨਾ, ਇਹ ਕਿਸ ਤਰ੍ਹਾਂ ਵਾਤਾਵਰਨ ਮਾਹੌਲ ਹੋ ਜਾਂਦਾ, ਕੀ ਲੱਗਦਾ ਨਹੀਂ ਉਸ ਤਰ੍ਹਾਂ ਤਿਆਰ ਕੀਤਾ ਜਾਂਦਾ ਸਾਰੇ?
ਦੇਖੋ ਜੀ, ਗੱਲ ਤਾਂ ਇਹ ਹੈ ਨਾ, ਜਦੋਂ ਅਸੀਂ ਔਨਲਾਈਨ ਮੀਡੀਆ ਦੇਖਦੇ ਹਾਂ ਤਾਂ ਸਾਨੂੰ ਕਈ ਕਈ ਨਵੇਂ ਫੁੱਲਾਂ ਦਾ ਪਤਾ ਲੱਗਦਾ ਵਾ। ਜਿਸ ਤਰ੍ਹਾਂ ਸਨੇਰੀਆ ਫੁੱਲ ਸੀਗੇ, ਸਾਨੂੰ ਪਹਿਲਾਂ ਪਤਾ ਨਹੀਂ ਸੀਗੇ ਅਤੇ ਮੈਨੂੰ ਪਤਾ ਨਹੀਂ ਸੀ ਵੀ ਇਹਦਾ ਫੁੱਲਾਂ ਦਾ ਨਾਂ ਕੀ ਹੈ, ਉਹ ਮੀਡੀਆ ਤੋਂ ਪਤਾ ਲੱਗਾ। ਫਿਰ ਅਸੀਂ ਉਹ ਬਾਜ਼ਾਰੋਂ ਲਿਆਂਦੇ, ਹੁਣ ਉਹ ਸਾਡੇ ਕੋਲ ਇੰਨੇ ਕੁ ਫੈਲ ਗਏ ਨੇ ਕਿ ਅਸੀਂ ਉਹਨਾਂ ਦੇ ਬੀਜ ਜਿਹੜੇ ਆ ਉਹ ਅਗਲੇ ਸੀਜ਼ਨ ਵਾਸਤੇ ਰੱਖ ਲਏ ਨੇ, ਉਹ ਅਸੀਂ ਅਗਲੇ ਸੀਜ਼ਨ 'ਚ ਲਾਵਾਂਗੇ। ਅਤੇ ਫਿਰ ਇਹਨਾਂ ਦਾ ਜਿਹੜੀ ਖਾਦ ਹੈ ਉਹ ਵੀ ਅਸੀਂ ਆਪ ਹੀ ਤਿਆਰ ਕਰਦੇ ਹਾਂ। ਹਾਂ, ਤੁਹਾਨੂੰ ਦੱਸ,
ਬਿਲਕੁਲ ਜੀ, ਅੰਦਰ ਤੁਸੀਂ ਸਾਂਝਾ ਕਰਦੇ ਹੋ। ਆ ਤੁਸੀਂ ਦੇਖ ਰਹੇ ਹੋ ਵੀ ਖਾਦ ਜਿਹੜੀ ਤਿਆਰ ਕੀਤੀ ਗਈ ਆ, ਪਾਣੀ ਦੇ ਵਿੱਚ ਜਿਹੜੇ ਕਿ ਕੇਲੇ ਦੇ ਛਿਲਕੇ ਪਾਈ ਆ।
ਇਹ ਕੇਲਿਆਂ ਦੇ ਛਿਲਕੇ ਨੇ, ਇਹ ਤਕਰੀਬਨ 15 ਦਿਨ ਹੋ ਗਏ ਨੇ ਇਹਨਾਂ ਨੂੰ ਵਿੱਚ ਪਾਇਆ ਹੋਇਆ ਪਾਣੀ। ਇਹ ਪਾਣੀ ਜਦੋਂ ਹੁਣ ਤਿਆਰ ਹੈ, ਇਹਨੂੰ ਅਸੀਂ ਮਲਟੀਪਲਾਈ ਕਰਕੇ ਪਾਣੀ ਦੇ ਵਿੱਚ, ਜੇ ਇਹ ਤਕਰੀਬਨ 1 ਲੀਟਰ ਹੈ ਅਤੇ 4 ਲੀਟਰ ਅਸੀਂ ਪਾਣੀ ਪਾ ਕੇ ਸਾਦਾ, ਅਤੇ ਇਹਨੂੰ ਅਸੀਂ ਪੌਦਿਆਂ ਨੂੰ ਪਾਵਾਂਗੇ ਅਤੇ ਬੜੀ ਵਧੀਆ ਖਾਦ ਹੈ। ਇਸ ਤਰ੍ਹਾਂ ਹੀ ਅਸੀਂ ਆਲੂ ਪਿਆਜ਼ ਦੇ ਛਿਲਕੇ ਨੇ, ਅਦਰਕ ਦੇ ਛਿਲਕੇ ਆ, ਲਸਣ ਦੇ ਛਿਲਕੇ ਆ, ਹਰੀ ਮਿਰਚ, ਇਹਨਾਂ ਨੂੰ ਅਸੀਂ ਭਿਉਂ ਕੇ ਰੱਖਿਆ ਹੋਇਆ। ਇਹਨਾਂ ਨੂੰ ਅਸੀਂ ਜਿਹੜਾ ਉਹ ਜਦੋਂ ਤਿਆਰ ਹੋ ਜਾਣਗੇ, ਇਹਦਾ ਪਾਣੀ ਵੀ ਡਾਇਲਿਊਟ ਕਰਕੇ ਪਾਵਾਂਗੇ ਅਤੇ ਬੜੀ ਵਧੀਆ ਚੀਜ਼ ਹੈ। ਬਾਜ਼ਾਰੋਂ ਸਾਨੂੰ ਖਾਦ ਲਿਆਉਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਜੀ, ਬਿਲਕੁਲ। ਤੇ ਮੇਰੇ ਇਸ ਅੰਕਲ ਜੀ, ਜਦੋਂ ਕਿਤੇ ਦੁਪਹਿਰੇ ਕਿਤੇ ਛੱਤ 'ਤੇ ਬਹਿਣਾ ਹੁੰਦਾ, ਫਿਰ ਕਿਸ ਤਰ੍ਹਾਂ ਇੰਜੋਏ ਲੈਂਦੇ ਹੋ? ਕਿੰਨੀ ਕੁ ਇਹਦੀ ਵਾਤਾਵਰਨ ਵਧੀਆ ਵਾ, ਕਿੰਨੀ ਕੁ ਇੰਨੇ ਫੁੱਲਾਂ ਦੀ ਜਿਹੜੀ ਖੁਸ਼ਬੂ ਆਉਂਦੀ ਹੈ, ਫਿਰ ਮਨ ਨੂੰ ਕਿੰਨਾ ਕੁ ਹੁੰਦਾ ਵੀ ਸਰੀਰ 'ਚ ਐਨਰਜੀ ਜਿਹੀ ਆ ਗਈ, ਤਾਕਤ ਜਿਹੀ ਸਰੀਰ 'ਚ ਆ ਗਈ ਹੈ?
ਦੇਖੋ ਜੀ, ਇਹਦੇ ਹੁਣ ਫੁੱਲ ਹੈਗੇ ਨੇ ਸਰਦੀਆਂ ਦੇ ਮੌਸਮ ਦੇ, ਅਤੇ ਵੱਧ ਤੋਂ ਵੱਧ 15-20 ਦਿਨ ਜਾਂ ਮਹੀਨਾ ਹੋਰ ਚੱਲਣੇ, ਜਦੋਂ ਧੁੱਪ ਬਹੁਤ ਜ਼ਿਆਦਾ ਹੋ ਜਾਏਗੀ ਫਿਰ ਇਹ ਖਤਮ ਹੋ ਜਾਣਗੇ। ਉਸ ਤੋਂ ਬਾਅਦ ਅਸੀਂ ਗਰਮੀਆਂ ਦੇ ਫੁੱਲ ਦੀ ਪਨੀਰੀ ਲਗਾਈ ਹੋਈ ਹੈ, ਉਹਨਾਂ ਨੂੰ ਅਸੀਂ ਇੰਜੋਏ ਕਰਾਂਗੇ ਅਤੇ ਉਹਨਾਂ ਵਾਸਤੇ ਥੋੜ੍ਹੀ ਜਿਹੀ ਛਾਂ ਦੀ ਲੋੜ, ਕਿਉਂਕਿ ਬਹੁਤ ਜਦੋਂ ਇੱਥੇ ਸਾਡੇ ਪੰਜਾਬ 'ਚ ਜਿਹੜੀ ਹੈ ਗਰਮੀ ਹੈ 45-47 ਡਿਗਰੀ ਤੱਕ ਜਾਂਦੀ ਹੈ, ਉਦੋਂ ਤਾਂ ਸਰਵਾਈਵ ਕਰਨਾ ਬੜਾ ਮੁਸ਼ਕਿਲ ਹੈ ਛੱਤ ਦੇ ਉੱਪਰ, ਕਿਉਂਕਿ ਬਹੁਤ ਹੀਟ ਹੋ ਜਾਂਦੀ ਹੈ। ਫਿਰ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਛਾਵੇਂ ਰੱਖਦੇ ਹਾਂ ਅਤੇ ਉੱਥੇ ਇਹਨਾਂ ਦੀ ਕੇਅਰ ਕਰਦੇ ਹਾਂ ਅਤੇ ਉਹਨਾਂ ਨਾਲ ਮਜ਼ਾ ਹੀ ਹੋਰ ਹੈ।
ਬਿਲਕੁਲ ਜੀ। ਅੰਕਲ ਜੀ, ਇੱਕ ਤੁਹਾਡਾ ਪਰਸਨਲ ਸਵਾਲ ਮੈਂ ਕਰਾਂਗਾ ਤੁਹਾਨੂੰ। ਜਦੋਂ ਕਿਤੇ ਸਾਡੀ ਆਂਟੀ ਜੀ ਨਾਰਾਜ਼ ਹੋ ਜਾਂਦੇ ਨੇ ਤੇ ਕਦੀ ਉਹਨਾਂ ਨੂੰ ਫਿਰ ਫੁੱਲ ਵਗੈਰਾ ਦੇ ਕੇ ਖੁਸ਼ ਕੀਤਾ, ਕਿ ਉਹ ਘਰ ਵਿੱਚ ਇੰਨੇ ਫੁੱਲ ਨੇ ਹੈ, ਰੋਜ਼ ਗਾਰਡਨ ਲੱਗ ਕੇ ਹੈਗਾ, ਤੇ ਲੈ ਹੁਣ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਕਦੀ ਬਣਾਇਆ ਉਹਨਾਂ ਨੂੰ?
ਦੇਖੋ ਜੀ, ਅਸੀਂ ਉਹਨਾਂ ਨੂੰ ਫੁੱਲ ਨਹੀਂ ਦਿੰਦੇ, ਉਹਨਾਂ ਨੂੰ ਗਮਲਾ ਹੀ ਦੇ ਦਿੰਦੇ ਹਾਂ, ਤੁਸੀਂ ਲਓ ਸਾਰੇ ਗਮਲਾ ਰੱਖੋ।
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਪਰਿਵਾਰ ਹੱਸਦਾ ਖੇਡਦਾ ਪਰਿਵਾਰ ਆ, ਪਰਮਾਤਮਾ ਕਰੇ ਅਸੀਂ ਇਸੇ ਤਰ੍ਹਾਂ ਹੀ ਇਹ ਪਰਿਵਾਰ ਹੱਸਦਾ ਵਸਦਾ ਰਹੇ। ਸਾਰੇ ਪਰਿਵਾਰ ਵਿੱਚ ਪੜ੍ਹੇ ਲਿਖੇ ਲੋਕ ਨੇ, ਬਸ ਸ਼ੌਂਕ ਵੱਖਰੇ ਨੇ। ਸ਼ੌਂਕ ਅਸੀਂ ਦੇਖਦੇ ਹਾਂ ਵੀ ਜਿਹੜੇ ਲੋਕ ਗਾਰਡਨ 'ਚ ਜਾ ਕੇ ਸੈਰ ਕਰਦੇ ਨੇ, ਉੱਥੇ ਜਾ ਕੇ ਐਨਰਜੀ ਲੈਂਦੇ ਨੇ, ਇਹਨਾਂ ਨੇ ਜਿਹੜਾ ਇਹ ਸ਼ੌਂਕ ਨੇ ਆਪਣੀ ਛੱਤ ਉੱਤੇ ਪਾਲ ਲਏ। ਪੇਸ਼ਾਵੇ ਤੋਂ ਜਿਹੜਾ ਕਿ ਮਾਸਟਰ ਨੇ, ਕੰਪਿਊਟਰ ਟੀਚਰ ਨੇ, ਪਰ ਫੁੱਲਾਂ ਵਾਲੇ ਮਾਸਟਰ ਵੀ ਇਹਨਾਂ ਨੂੰ ਕਿਹਾ ਜਾਂਦਾ ਵਾ। ਤੁਸੀਂ ਦੇਖਿਆ ਵੀ ਬੇਟੇ ਦੇ ਸਹਿਯੋਗ ਦੇ ਨਾਲ, ਪਰਿਵਾਰ ਦੇ ਸਹਿਯੋਗ ਨਾਲ ਅੱਜ ਸਾਰਾ ਪਰਿਵਾਰ ਜਿਹੜਾ ਕਿ ਇੱਕ ਛੱਤ ਉੱਤੇ ਗਾਰਡਨ ਤਿਆਰ ਕਰ ਦਿੱਤਾ। 10 ਤੋਂ 12 ਤਰ੍ਹਾਂ ਦੇ ਜਿਹੜਾ ਕਿ ਫੁੱਲ ਤਿਆਰ ਕੀਤੇ ਗਏ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਜਿਹੜਾ ਕਿ ਗਾਰਡਨ ਤਿਆਰ ਕਰਨਾ ਆਪਣੀ ਛੱਤ ਉੱਤੇ, ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹ ਵਿੱਚ ਕਮੈਂਟ ਵਿੱਚ ਆਪਣੇ ਸਵਾਲ ਤੁਸੀਂ ਕਰ ਸਕਦੇ ਹੋ ਤੇ ਸਰਦਾਰ ਜੀ ਦਾ ਅਸੀਂ ਨੰਬਰ ਵੀ ਉਹਨਾਂ ਨੂੰ ਦੇਵਾਂਗੇ। ਜੇਕਰ ਕਿਸੇ ਤਰ੍ਹਾਂ ਦੀ ਕੋਈ ਰਾਏ ਲੈਣੀ ਹੋਵੇ, ਇਸ ਤਰ੍ਹਾਂ ਦਾ ਗਾਰਡਨ ਤਿਆਰ ਕਰਨਾ ਹੋਵੇ ਤੇ ਤੁਸੀਂ ਤਿਆਰ ਕਰ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।